ਸੋ ਲੋਕ ਸਭਾ ਦੇ ਜਿਹੜੀ ਉਹਨਾਂ ਦਾ ਜਿਹੜਾ ਇੱਕ ਤਰੀਕ ਨੂੰ ਮਤਦਾਨ ਹੋਣੇ ਤੇ ਸਿਰਫ ਅੱਠ ਦਿਨ ਦਾ ਵਕਫਾ ਰਹਿ ਗਿਆ, ਤਾਂ ਦੱਸਦੀ ਸਾਰੀ ਸਿਆਸੀ ਪਾਰਟੀਆਂ ਆਪਣੇ ਦਮਖਮ ਲਗਾਉਣਾ ਸ਼ੁਰੂ ਕਰਤੀ ਆ। ਅਹ ਜਿਹੜਾ ਪਰਸੋਂ ਰੋਡ ਸ਼ੋਅ ਹੋਇਆ ਸੀ, ਭਗਵੰਤ ਸਿੰਘ ਮਾਨ ਨੇ ਜਿਹੜਾ ਇੱਕ ਦਾਅਵਾ ਕੀਤਾ ਤੇਰਾਂ ਜ਼ੀਰੋ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ। ਤਾਂ ਮੌਜੂਦਾ ਮੇਰੇ ਨਾਲ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Ashok Prashar Pappi ਜੀ।
ਐਮਪੀ ਸਾਹਿਬ, ਗੱਲ ਕਰੀਏ ਕੱਲ ਰਾਜਾ ਵੜਿੰਗ ਦੇ ਵੱਲੋਂ ਕਾਫੀ ਤਿੱਖੀ ਸ਼ਬਦ।
ਪੱਪੀ, ਕਿਸ ਤਰ੍ਹਾਂ ਦੇਖਦੇ ਹੋ? ਅਹ ਬੜਾ ਵੱਡੀ ਤੇਰਾਂ ਜ਼ੀਰੋ ਜਿੱਤ, ਤੇਰਾਂ ਜ਼ੀਰੋ ਦਾ ਵਾਅਦਾ ਕੀਤਾ ਸੀ, ਅਹ ਵਾਅਦਾ ਕੀਤਾ ਰੋਡ ਸ਼ੋਅ ਦੇ ਵਿੱਚ ਵੀ ਤੇਰਾਂ ਜ਼ੀਰੋ ਜਿੱਤ ਪ੍ਰਾਪਤ ਕਰੋਗੇ ਆਮ ਆਦਮੀ ਪਾਰਟੀ। ਕਿਸ ਤਰ੍ਹਾਂ ਦੇ ਅੱਠ ਦਿਨ ਦਾ ਵਕਫਾ ਰਹਿ ਗਿਆ?
ਦੇਖੋ, ਗੱਲ ਸੁਣੋ, ਲੋਕਾਂ ਦਾ ਜਿਹੜਾ ਪਿਆਰ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਦੋ ਸਾਲਾਂ ਦੇ ਜਿਹੜੇ ਕੰਮ ਨੇ, ਉਹ ਅੱਜ ਲੋਕਾਂ ਨੂੰ ਦਿਖ ਰਿਹਾ ਵੀ ਇਹ ਮੁੱਖ ਮੰਤਰੀ ਐਸਾ ਮੁੱਖ ਮੰਤਰੀ ਆ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ ਵਾ। ਜੋ ਕਿਹਾ ਲੋਕਾਂ ਨਾਲ, ਸਾਢੇ ਤਿੰਨ ਕਰੋੜ ਲੋਕਾਂ ਨਾਲ ਵਾਅਦਾ ਕੀਤਾ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਨਾ। ਇਸ ਕਰਕੇ ਲੋਕੀ ਅੱਜ ਭਰੋਸਾ ਜਤਾਉਂਦੇ ਹੋਏ ਸਾਰੇ ਕੰਮ ਜਿਹੜੇ ਆ ਉਹ ਆਮ ਆਦਮੀ ਪਾਰਟੀ ਆਪਣੇ ਆਪਣੇ ਕਰ ਰਹੀ ਆ।
ਤੇ ਐਮਪੀ ਸਾਹਿਬ, ਗੱਲ ਕਰੀਏ ਕੱਲ ਰਾਜਾ ਵੜਿੰਗ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਉਹਨਾਂ ਉਹਦੇ ਬਾਰੇ ਕਹਿਣਾ ਚਾਹੂੰਗਾ?
ਹਜ਼ਾਰ ਹਜ਼ਾਰ ਰੁਪਏ ਦੀ ਗਲਤੀ, ਹਜ਼ਾਰ ਰੁਪਏ ਵੀ ਖਾਤੇ ਕਰਤਾ।
ਕਹਿਣਾ ਭਗਵੰਤ ਮਾਨ ਸਾਹਿਬ ਆਉਂਦੇ ਨੇ, ਇੱਕ ਘੰਟੇ ਦੀ ਸਪੀਚ ਹੁੰਦੀ, ਇੱਕ ਘੰਟਾ ਮਤਲਬ ਕਿ ਚੁਟਕਲੇ ਚੁਟਕਲੇ ਵਗੈਰਾ ਸੁਣਾ ਕੇ ਚੱਲ ਜਾਂਦੇ, ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ।
ਉਹਨੂੰ ਕਹਾ ਕੋਈ ਸੁਣਾਉਂਦਾ ਤਾਂ ਹੈਗਾ, ਤੇਰੇ ਤਰ੍ਹਾਂ ਤਾਂ ਨਹੀਂ ਸੁੱਚੇ ਮੂੰਹ ਗਿਆ, ਦਸ ਸਾਲ ਸੁੱਚੇ ਮੂੰਹ ਹੀ ਆ ਗਿਆ।
ਹੂੰ ਹੂੰ
ਕੋਈ ਜਨਤਾ ਨਾਲ ਦੱਸਦਾ ਕੁਛ, ਆਪਣੇ ਗੱਲਾਂ ਕਰਦਾ, ਕੋਈ ਸੁਣਦਾ ਉਹਨਾਂ ਦੀਆਂ।
ਜੀ,
ਤੇ
ਤੂੰ ਤਾਂ, ਤੇਰੇ ਕੋਲ ਤਾਂ ਉਹ ਵੀ ਨਹੀਂ ਸਰਿਆ, ਦਸ ਸਾਲ ਬੋਲਿਆ ਹੀ ਨਹੀਂ ਤੂੰ।
ਭਾਜੀ ਪੰਜ ਮਿੰਟ ਚ ਕਰਦਾ ਮੈਂ।
ਭਾਜਪਾ ਦੀ ਗੱਡੀ ਬਹਿ ਕੇ ਆ ਗਿਆ, ਕੁਛ ਕਰਦੇ ਆ ਉਹ।
ਹੂੰ
ਰਾਜਾ ਵੜਿੰਗ ਗਿੱਦੜਬਾਹੇ ਤੋਂ ਆ ਕੇ ਇੱਥੇ ਲੋਕਾਂ ਦੇ ਮਨਾਂ 'ਚ ਨਹੀਂ ਬਹਿ ਸਕਦਾ। ਭਗਵੰਤ ਮਾਨ ਸਾਢੇ ਤਿੰਨ ਕਰੋੜ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਿਹਾ।
ਹੂੰ ਤੇ ਆਪਾਂ ਗੱਲ ਕਰੀਏ ਜਿਹੜੀ ਵੀਡੀਓ ਵੇਖੋ ਉਹਨਾਂ ਦੀ ਵਾਇਰਲ ਹੋ ਰਹੀ ਹੈ, ਅਹ ਜਿਹੜੇ ਅੰਬੇਦਕਰ ਸਾਹਿਬ ਨੇ ਸਨਮਾਨ ਵਿੱਚ ਉਹਨਾਂ ਨੂੰ ਫੋਟੋ ਦਿੱਤੀ ਹੁੰਦੀ, ਉਹ ਪੈਰ ਦੇ ਵਿੱਚ ਰੱਖ ਦਿੰਦੇ ਆ।
ਵਾਇਰਲ ਹੋਈ ਹੈ।
ਦੇਖੋ, ਇਹਨਾਂ ਲੋਕਾਂ ਨੇ ਕਿਸੇ ਦਾ ਸਨਮਾਨ ਕਰਨਾ ਸਿੱਖਿਆ ਹੀ ਨਹੀਂਗਾ।
ਹੂੰ
ਇਹਨਾਂ ਨੂੰ ਤਾਂ ਆਪਣੀ ਰਾਜਨੀਤੀ ਆਉਂਦੀ ਆ ਬਸ। ਉਹ ਆਉਂਦੇ ਪਹਿਲਾਂ, ਉਹ ਸਾਡੀ ਐ ਤਾਂ ਛੋਟੀ ਭੈਣ ਆ ਉਹ, ਉਹਨੇ ਆਉਂਦੇ ਹੀ ਆਪਣਾ ਪੰਜਾ ਬਾਬੇ ਨਾਨਕ ਨਾਲ। ਇਹਨਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਤਾਂ ਮੱਥੇ ਨੂੰ ਫੋਟੋ ਲਾਉਣ ਵਾਲੀ ਆ। ਉਹਨੇ ਸਾਨੂੰ ਸੰਵਿਧਾਨ ਦਿੱਤਾ, ਸਾਡਾ ਕਾਨੂੰਨ ਦਾ ਜਿਹੜਾ ਅੱਜ ਅਸੀਂ ਲੋਕ ਜੀ ਰਹੇ ਆ ਉਹਦੇ ਸੰਵਿਧਾਨ ਦੇ ਥੱਲੇ।
ਜੀ।
ਇਹਨਾਂ ਲੋਕਾਂ ਨੂੰ ਕੀ ਪਤਾ ਵਾ, ਇਹ ਤਾਂ ਹਰ ਕਿਸੇ ਜਗ੍ਹਾ ਤੇ ਰਾਜਨੀਤੀ ਰੋਟੀਆਂ ਸੇਕਣ ਆਉਂਦੇ ਆ।
ਅੱਛਾ, ਰਾਜਾ ਵੜਿੰਗ ਜੀ ਹਰ ਜਗ੍ਹਾ ਬਿਆਨ ਇੱਕੋ ਹੀ ਦਿੰਦੇ ਨੇ ਵੀ ਕਦੇ ਲੁਧਿਆਣੇ ਦੇ ਬਾਰੇ ਬੋਲੇ ਨਹੀਂ ਹੈ, ਵਿਧਾਨ ਸਭਾ ਦੇ ਵਿੱਚ ਬੋਲੇ ਨਹੀਂ ਕਦੇ ਵੀ ਤੁਸੀਂ ਡਿਬੇਟ ਕੀਤੀ ਕਿ ਇੱਕ ਵੀ।
ਉਹ ਉਹਨੂੰ ਕਹੋ, ਮੈਂ ਤੁਹਾਡੇ ਰਾਹੀਂ ਵੀ ਇਸ ਗੱਲ ਦਾ ਮੈਂ ਪਹਿਲਾਂ ਵੀ ਕਹਿ ਚੁੱਕਿਆ ਆਹ ਸਾਰੇ ਸ਼ਹਿਰ ਦੀ ਕਰੀਮ ਖੜੀ ਆ, ਮੈਂ ਇੱਥੇ ਡਿਬੇਟ ਕਰ ਲਓ, ਸਾਰੀ ਪ੍ਰੈਸ ਨੂੰ ਬੁਲਾ ਲੈਂਦੇ ਆ। ਜੇ ਮੈਂ ਨਾ ਬੋਲਿਆ ਹੋਇਆ, ਮੈਂ ਵੋਟਾਂ ਹੀ ਨਹੀਂ ਮੰਗੂੰਗਾ ਲੋਕਾਂ ਤੋਂ।
ਕਪੂਰ ਹਸਪਤਾਲ ਦਾ ਮੁੱਦਾ ਚੱਕਿਆ ਸੀ
ਤੇ ਖਹਿਰਾ ਸਾਹਿਬ ਦੇ ਬਿਆਨ ਦੇ ਉੱਤੇ ਵੀ ਕਾਫੀ ਜਿਹੜਾ ਰੋਸ ਜਤਾਇਆ ਜਾ ਰਿਹਾ ਪੂਰਵਾਂਚਲ ਸਮਾਜ ਦੇ
ਮਹਿਲਾਵਾਂ ਦਾ
ਆ ਇਹਨਾਂ ਤੋਂ ਹੀ
ਵਿੱਚ।
ਕਪੂਰ ਕਪੂਰ ਹਸਪਤਾਲ ਦਾ ਮੁੱਦਾ ਚੱਕਿਆ ਸੀ ਵਿਧਾਨ ਸਭਾ 'ਚ ਪ੍ਰਾਸ਼ਰ
ਪੁੱਛ ਲਓ।
ਐਮਪੀ ਸਾਹਿਬ, ਜਿਹੜਾ
ਸਾਹਿਬ ਨੇ।
ਆ ਲਓ,
ਖਹਿਰਾ ਸਾਹਿਬ ਦੇ ਖਹਿਰਾ ਸਾਹਿਬ ਵੱਲੋਂ ਬਿਆਨਬਾਜ਼ੀ ਕੀਤੀ ਗਈ ਹੈ, ਉਸ ਨੂੰ ਲੈ ਕੇ ਜਿਹੜਾ ਕਾਫੀ ਪੂਰਵਾਂਚਲ ਸਮਾਜ ਦੇ ਵਿੱਚ ਜਿਹੜਾ ਅ, ਰੋਸ ਜਤਾਇਆ ਜਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਦਿੰਦਾ ਵੀਡੀਓ।
ਦੇਖੋ, ਗੱਲ ਸੁਣੋ ਮੇਰੀ, ਇਹਨਾਂ ਲੋਕਾਂ ਨੇ ਰਾਜਨੀਤੀ ਹਮੇਸ਼ਾ ਵੰਡ ਦੀ ਕੀਤੀ ਆ।
ਜੀ।
ਇਹ ਵੰਡ ਦੇ ਵਿੱਚੋਂ ਨਿਕਲੀਆਂ ਹੋਈਆਂ ਪਾਰਟੀਆਂ ਨੇ, ਇਹਨਾਂ ਨੇ ਤਾਂ ਹੀ ਮੁਲਕ ਦਾ ਨੁਕਸਾਨ ਕੀਤਾ। ਲੇਬਰ ਤੋਂ ਬਿਨਾਂ ਇੱਥੇ ਕਿਵੇਂ ਕੰਮ ਚੱਲ ਜੂਗਾ?
ਜੀ।
ਆ ਹੁਣ ਆਹ ਸਾਰੇ ਵਪਾਰੀ ਖੜੇ ਆ, ਇਹ ਇਕੱਲੇ ਕੀ ਕਰ ਲੂਗੇ ਜੇ ਇਹਨਾਂ ਦੀ ਲੇਬਰ ਨਹੀਂ ਹੋਊਗੀ ਨਾਲ?
ਬਿਲਕੁਲ।
ਇਸ ਕਰਕੇ ਪੰਜਾਬੀ ਆਪਣਾ ਕੰਮ ਕਰਦਾ ਪਿਆ, ਲੇਬਰ ਆਪਣਾ ਕੰਮ ਕਰਦੀ ਆ। ਹੁਣ ਅਸੀਂ ਵੀ ਲੋਕ ਬਾਹਰ ਜਾ ਕੇ ਫੋਰਨ ਚ ਸਾਡੇ ਬੱਚੇ ਨਹੀਂ ਜਾਂਦੇ? ਜੇ ਕੱਲ੍ਹ ਨੂੰ ਹੁਣ ਹਰ ਇੱਕ ਜਗ੍ਹਾ ਤੇ ਆਪਣੀ ਆਪਣੀ ਪਾਬੰਦੀ ਹੈ। ਆਜ਼ਾਦ ਮੁਲਕ ਆ ਇਹ, ਲੋਕਤੰਤਰ ਦਾ ਪਹਿਲਾ ਸਭ ਨਾਲੋਂ ਵੱਡਾ ਜਿਹੜਾ ਲੋਕਤੰਤਰ ਆ ਉਹ ਇੰਡੀਆ ਦਾ ਵਾ। ਲੋਕਤੰਤਰ 'ਚ ਜਿਹੜਾ ਮਰਜ਼ੀ ਆਪਣੀ ਆਵਾਜ਼ ਉਠਾ ਸਕਦਾ, ਜਿਹੜਾ ਮਰਜ਼ੀ ਜੋ ਮਰਜ਼ੀ ਕਰ ਸਕਦਾ।
ਕਿਸਾਨਾਂ ਨੇ ਨਾ ਧਰਨਾ ਹਟਾਤਾ, ਰੇਲ ਟਰੈਕ ਆਜ਼ਾਦ ਕਰਤਾ, ਦੇਖਦਾ ਵੀ ਕਾਫੀ ਫਾਇਦਾ ਹੋਦਾ। ਹੁਣ ਕਾਫੀ ਦੇਰ ਤੋਂ ਜਿਹੜਾ ਰੇਲ ਟਰੈਕ ਜਾਮ ਸੀ, ਵਪਾਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਦੇਖਦੇ ਵੀ ਕਾਫੀ ਫਾਇਦਾ ਹੋ ਸਕਦਾ ਹੁਣ।
ਦੇਖੋ, ਗੱਲ ਸੁਣੋ, ਕਿਸਾਨ ਵੀ ਆਪਣੇ ਭਰਾ ਵਾ, ਉਹ ਵੀ ਪੰਜਾਬੀ ਆ। ਆਪਾਂ ਆਪਣਾ ਹੀ ਨੁਕਸਾਨ ਕਿਉਂ ਕਰਾਂਗੇ? ਆਪਾਂ ਰਲ ਮਿਲ ਕੇ ਬੈਠ ਕੇ ਇੱਕ ਟੇਬਲ ਤੇ ਹਰ ਚੀਜ਼ ਦਾ ਹੱਲ ਆ। ਕੋਈ ਗੱਲ ਨਹੀਂ ਕਿ ਉਹਨਾਂ ਦੀ ਮਿਹਨਤ ਉਹਨਾਂ ਨੂੰ ਮਿਲਣੀ ਚਾਹੀਦੀ ਆ। ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸਾਡੀ ਸਰ।
ਕਿਸਾਨਾਂ ਦਾ ਇਹ ਵੀ ਕਹਿਣਾ ਜੀ ਕਿ ਅਗਰ
ਵਿਰੋਧੀ ਕਹਿੰਦੇ ਸੀ ਹਜ਼ਾਰ ਰੁਪਏ ਮਹਿਲਾ ਦਿੱਤਾ ਨਹੀਂ, ਲੇਕਿਨ ਭਗਵੰਤ ਮਾਨ ਨੇ ਪਰਸੋਂ ਰੋਡ ਸ਼ੋਅ ਐਲਾਨ ਕੀਤਾ ਵੀ ਹਜ਼ਾਰ ਰੁਪਏ ਮਹਿਲਾ ਖਾਤੇ ਨੂੰ ਆਊ, ਕਿਸ ਤਰ੍ਹਾਂ ਦੇ
ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਅਹ, ਕਿਹਾ ਹੋਇਆ ਵਾਅਦਾ ਵਾ। ਉਹਨੇ ਜੋ ਕਿਹਾ ਵਾ ਉਹ ਪੂਰਾ ਕੀਤਾ ਔਰ ਪੂਰਾ ਕਰੂਗਾ।
ਕਿਸਾਨਾਂ ਦਾ ਇਹ ਵੀ ਕਹਿਣਾ ਕਿ ਅਗਰ ਅਮਿਤ ਸ਼ਾਹ ਤੇ ਯੋਗੀ ਅਗਰ ਪੰਜਾਬ ਦੇ ਵਿੱਚ ਆਉਂਦੇ ਤਾਂ
ਅਹ ਸੋ ਇਹ ਸਨ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Ashok Prashar Pappi. ਅੰਦਾਜ਼ ਸੀ ਕਿ ਸਿਰਫ ਅੱਠ ਦਿਨ ਦਾ ਵਕਫਾ ਰਹਿ ਗਿਆ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਚੁਣਾਵਾਂ ਵਾਸਤੇ। ਸੇ ਅੱਠ ਦਿਨ ਦੇ ਵਿੱਚ ਹਰ ਸਿਆਸੀ ਪਾਰਟੀ ਨੇ ਆਪਣਾ ਦਮਖਮ, ਇਸ ਤੋਂ ਤੱਕ ਕਿ ਆਪਣੇ ਸਟਾਰ ਪ੍ਰਚਾਰਕ ਮੈਦਾਨ ਦੇ ਉੱਤੇ ਦਾ ਅੰਤਿਮ ਚਰਨ ਦਾ ਜਿਹੜਾ ਪੰਜਾਬ ਦੇ ਵਿੱਚ ਮਤਦਾਨ ਇੱਕ ਜੂਨ ਨੂੰ ਹੋਣ ਜਾ ਰਿਹਾ, ਤਾਂ ਸਾਰੀ ਸਿਆਸੀ ਪਾਰਟੀਆਂ ਨੂੰ ਅੱਠਾਂ ਦਿਨਾਂ ਦੇ ਵਿੱਚ ਆਪਣੇ ਸਾਰੇ ਸਮੂਹ ਲੀਡਰਸ਼ਿਪ ਨੂੰ ਅਹ, ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਝੋਕ ਦਿੱਤਾ ਤਾਂ ਕਿ ਉਹ ਆਪਣੀ ਪਾਰਟੀ ਦੇ ਉਮੀਦਵਾਰ ਵੱਧ ਚੜ੍ਹ ਕੇ ਪ੍ਰਚਾਰ ਕਰਕੇ ਆਉਣ ਵਾਲੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਮਤਦਾਨ ਦਾ ਇੱਕ ਉਹਨਾਂ ਨੂੰ ਪ੍ਰੇਰਿਤ ਕਰੇ। ਇਸ ਦੇ ਨਾਲ ਹੀ ਚਾਰ ਤਰੀਕ ਨੂੰ ਉਹਨਾਂ ਦੇ ਉਮੀਦਵਾਰ ਨੂੰ ਜਿੱਤ ਦਾ ਸਿਹਰਾ ਬਣਾਉਣ ਵਿੱਚ ਆਪਣਾ ਯੋਗਦਾਨ ਦੇ।
ਦੇਖੋ, ਅੱਜ ਸਾਡੇ ਲੁਧਿਆਣੇ ਵਿੱਚ ਆਮ ਆਦਮੀ ਪਾਰਟੀ ਦੇ ਐਮ ਪੀ ਜਿਹੜੇ ਲੜ ਰਹੇ Ashok Prashar Pappi, ਉਹ ਬੜੇ ਪੁਰਾਣੇ ਬੰਦੇ ਲੁਧਿਆਣੇ ਦੇ ਰਹਿਣ ਵਾਲੇ ਹੈਗੇ। ਪਿਛਲੇ ਢਾਈ ਸਾਲਾਂ 'ਚ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਲੁਧਿਆਣੇ 'ਚ। ਪਬਲਿਕ ਉਹਨਾਂ ਨੂੰ ਜਾਣੂ ਹੈ, ਬਾਈ ਫੇਸ ਤੋਂ, ਬਾਈ ਨਾਮ ਤੋਂ ਜਾਣੂ ਹੈ। ਤੋ ਉਹਨਾਂ ਦਾ ਅੱਜ ਪ੍ਰੋਗਰਾਮ ਬਣਿਆ ਸੀ ਸਾਡੇ ਮਾਲੀਗੰਜ ਹੌਜ਼ੀ ਬਾਜ਼ਾਰ ਲੱਗਣ ਦਾ, ਔਰ ਅਸੀਂ ਲੋਕਾਂ ਦਾ ਉਤਸ਼ਾਹ ਦੇਖਿਆ, ਲੋਕਾਂ ਦਾ ਬਹੁਤ ਉਤਸ਼ਾਹ ਸੀਗਾ ਉਹਨਾਂ ਨਾਲ ਨਾਲ ਜਾਣ ਦਾ। ਅਤੇ ਸਾਨੂੰ ਉਮੀਦ ਹੈ ਵੀ ਇਹ ਐਮ ਪੀ ਬਣਨ ਤੋਂ ਬਾਅਦ ਉਹ ਲੁਧਿਆਣੇ ਵਾਸਤੇ ਡਿਵੈਲਪਮੈਂਟ ਦੇ ਕੰਮ ਕਰਨਗੇ, ਲੁਧਿਆਣੇ ਦੇ ਦੇਖਣਗੇ। ਲੋਕਲ ਉਮੀਦਵਾਰ ਹੈ, ਪਿੱਛੇ ਢਾਈ ਸਾਲ ਦੇ ਜਿਹਨਾਂ ਨੇ ਕੰਮ ਵੀ ਕੀਤੇ ਹੈ। ਇੱਕ ਹੁਣ ਸਾਡੇ ਜਿਵੇਂ ਪਰਸੋਂ ਹੀ ਇੱਕ ਹੋਇਆ ਵਾ ਵੀ ਭਗਵੰਤ ਮਾਨ ਜੀ ਦਾ ਕਿਸਾਨਾਂ ਨਾਲ ਸਮਝੌਤਾ ਹੋਇਆ, ਇਹਦੇ ਵਿੱਚ ਸਾਨੂੰ ਵਪਾਰੀ ਵਰਗ ਨੂੰ ਸਾਡੀ ਬੜੀ ਰਿਲੀਫ ਮਿਲੀ ਹੈ ਇਹਦੀ, ਕਿਉਂਕਿ ਟ੍ਰੇਨਾਂ ਚੱਲਣਗੀਆਂ, ਆਉਣਗੀਆਂ, ਜਾਣਗੀਆਂ, ਉਹ ਕਰਕੇ ਵ- ਵਪਾਰ ਚੱਲੂਗਾ। ਸੋ ਇੰਨੀ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਸਰਕਾਰ ਇਹਨਾਂ ਦੇ ਰਾਹੀਂ ਹੋਰ ਲੁਧਿਆਣੇ ਦੀ ਸਮੱਸਿਆ ਦੇਖਣਗੇ, ਉਹ ਪਬਲਿਕ ਦੇ ਹਿੱਤ ਵਾਸਤੇ ਕੰਮ ਕਰਨਗੇ।
ਦੇਖੋ, ਭਗਵੰਤ ਮਾਨ ਜੀ ਪਰਸੋਂ ਲੁਧਿਆਣੇ ਆਏ ਸੀ, ਕਿਹਾ ਸੀ ਰੋਡ ਸ਼ੋਅ ਕੱਢਿਆ, ਉਹਨਾਂ ਨੇ ਸਾਫ਼ ਸਪਸ਼ਟ ਕੀਤਾ ਵੀ ਪੰਜਾਬ ਦੇ ਵਿੱਚ ਇਸ ਵਾਰ ਦੁਬਾਰਾ ਫੇਰ ਤੇਰਾਂ ਜ਼ੀਰੋ ਤੇ ਆਪਾਂ ਜਿੱਤ ਪ੍ਰਾਪਤ ਕਰਾਂਗੇ ਤੇ ਆਮ ਆਦਮੀ ਪਾਰਟੀ ਫੇਰ ਇੱਕ ਵਾਰੀ ਫੇਰ ਮਜ਼ਬੂਤ ਹੋ ਕੇ ਪੰਜਾਬ ਦੀ ਨੁਹਾਰ ਬਦਲੇ।
ਦੇਖੋ, ਇਹ ਤਾਂ ਪਬਲਿਕ ਦਾ ਉਤਸ਼ਾਹ ਦਿਖ ਰਿਹਾ, ਸਭ ਚੀਜ਼ਾਂ ਦਿਖ ਰਹੀਆਂ ਵੀ ਇਹ ਕਿ ਲੋਕੀ ਦੇਖ ਕੇ ਹੈਰਾਨ ਹੋਣਗੇ ਵੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਹੀ ਹੋਊ। ਔਰ ਤੁਸੀਂ ਦੇਖੋਗੇ ਵੀ ਅਹ, ਜਿਵੇਂ ਆਹ ਲੋਕਾਂ ਪਬਲਿਕ ਦਾ ਦੇਖ ਰਹੇ ਆ ਕਿੱਦਾਂ ਲੋਕੀ ਮਗਰ ਲੱਗੇ ਭਗਵੰਤ ਮਾਨ ਦੇ, ਇਹਨਾਂ ਦੇ ਕੰਮਾਂ ਨੂੰ ਮਗਰ ਲੱਗੇ ਆ ਵੀ ਇਹ ਕੰਮ ਕਰਕੇ ਦਿਖਾ ਰਹੇ ਆ ਔਰ ਸਾਰੇ ਪਬਲਿਕ ਨਾਲ ਹੈ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।